ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਉੱਨੀ ਅਗਸਤ ਨੂੰ ਇੱਕ ਵੱਡਾ ਪੰਥਕ ਇਕੱਠ ਹੋਣ ਜਾ ਰਿਹਾ ਤੇ ਜਿਸ ਦੇ ਵਿੱਚ ਸਿੱਖ ਕੌਮ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਹਿੱਸਾ ਲਿਆ ਜਾਵੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਰੋਸ ਵੀ ਪ੍ਰਗਟਾਇਆ ਜਾਵੇਗਾ। ਤੇ ਹੁਣ ਇੱਕ ਵੱਡਾ ਇਕੱਠ ਹੋਣ ਜਾ ਰਿਹਾ, ਸਿੱਖ ਕੌਮ ਇਕੱਤਰ ਹੋਵੇਗੀ ਤੇ ਜਿਸ ਨੂੰ ਲੈ ਕੇ ਉੱਥੇ ਹੀ ਸਰਕਾਰਾਂ ਦੇ ਉੱਤੇ ਜਿਹੜਾ ਕਿ ਪਲਟਵਾਰ ਵੀ ਕਰਦੇ ਹੋਏ ਸਿੱਖ ਜਥੇਬੰਦੀਆਂ ਦਿਖਾਈ ਦੇਣਗੀਆਂ। ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਲੈ ਕੇ ਗੱਲ ਕਰੀਏ ਤਾਂ ਉੱਥੇ ਹੀ ਉਹਨਾਂ ਦੇ ਵੱਲੋਂ ਮੁੱਦੇ ਚੱਕੇ ਜਾਣਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਜਾਵੇਗੀ ਤੇ ਜਿਸ ਦੇ ਦੌਰਾਨ ਪਿਤਾ ਦੇ ਵੱਲੋਂ ਸਿੱਖ ਕੌਮ ਨੇ ਇੱਕ ਹੋਰ ਵੱਡੀ ਅਪੀਲ ਕੀਤੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਹੋਰ ਕੀ ਕਹਿਣਾ ਹੈ।
ਪਹਿਲਾਂ ਤੇ ਜੀ ਅਸੀਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ, ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ ਕਿ ਅਸੀਂ ਕੁਝ ਸਮਾਂ ਜੋ ਦਿੱਤਾ ਸੀ ਤੁਹਾਡੇ ਤੋਂ ਤੋਂ ਲੇਟ ਹੋ ਗਏ। ਤੇ ਇਹ ਚੀਜ਼ ਹੈ ਕਿ ਸੰਗਤਾਂ ਨੇ ਜਿਹੜਾ ਪਹਿਲਾਂ ਵੀ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਜਾਂ ਫਰੀਦਕੋਟ ਦੀ ਇਲੈਕਸ਼ਨ 'ਚ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ, ਉਹਦੇ ਵਾਸਤੇ ਅਸੀਂ ਸਾਰੀਆਂ ਇਹ ਇਲਾਕੇ ਦੀਆਂ, ਅਬੋਹਰ ਦੀਆਂ ਜਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਹੀ ਅਸੀਂ ਨਿਕਲੇ ਹਾਂ। ਦੂਸਰਾ ਜਿਹੜਾ ਕਿ ਸਾਡੀ ਕੌਮ ਦੇ ਸਾਹਮਣੇ ਜਿਹੜੇ ਬਹੁਤ ਵੱਡੇ ਮਸਲੇ ਆ, ਜਿੱਦਾਂ ਕਿ ਉਹ ਕੁਛ ਕਿਸੇ ਪਾਸੇ ਵੀ ਇਨਸਾਫ ਦੀ ਕੋਈ ਕਿਰਨ ਨਹੀਂ ਦਿਸ ਰਹੀ, ਕਿ ਉਹ ਬੇਅਦਬੀ ਦਾ ਮਾਮਲਾ ਜਾਂ ਬੰਦੀ ਸਿੰਘਾਂ ਦਾ ਮਾਮਲਾ ਵਾ, ਜਾਂ ਜਿਹੜੇ ਹੁਣ ਇਹ ਅੰਮ੍ਰਿਤਪਾਲ ਵੀ ਜਿੱਤਣ ਤੋਂ ਬਾਅਦ ਚ ਵੀ ਉਹ ਸਰਕਾਰ ਉਹਨਾਂ ਦੀ ਐਨ ਐਸ ਏ ਹੋਰ ਵਧਾ ਰਹੀ ਹੈ ਕਿ ਜਿਹੜਾ ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ। ਤੇ ਇਹ ਸਾਰੀਆਂ ਸੰਗਤਾਂ ਦਾ ਅਸੀਂ ਇੱਕ ਜੋ ਉੱਨੀ ਤਰੀਕ ਦੀ ਇਕੱਤਰਤਾ ਰੱਖੀ ਸੀ, ਉਹਦੇ ਵਾਸਤੇ ਵੀ ਸੰਗਤਾਂ ਕੋਲ ਸਹਿਯੋਗ ਵਾਸਤੇ ਵੀ ਆਏ ਹਾਂ। ਤੇ ਦੂਸਰਾ ਜਿਹੜਾ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਹ ਵੋਟਾਂ ਦੀ ਪ੍ਰਕਿਰਿਆ ਬਣਦੀ ਜਿਹੜੀ ਸ਼ੁਰੂ ਹੋਈ ਹੋਈ ਨੂੰ ਵੀ ਕਾਫੀ ਦੇਰ ਹੋ ਗਿਆ, ਉਹਦੇ 'ਚ ਪਤਾ ਨਹੀਂ ਸਾਡੇ 'ਚ ਕੋਈ ਜਾਗਰੂਕਤਾ ਦੀ ਬਹੁਤ ਵੱਡੀ ਘਾਟ ਕਰਕੇ ਉਹ ਮੇਰਾ ਖਿਆਲ ਕਿ ਜੇ ਉਹਦਾ ਕੁਛ ਕੁਛ ਹਿੱਸਾ ਹੀ ਬਣ ਸਕਿਆ। ਤੇ ਹੁਣ ਮੇਰਾ ਖਿਆਲ ਹੈ ਉਹਦਾ ਇਕੱਤੀ ਤਰੀਕ ਨੂੰ ਖਤਮ ਹੋ ਗਿਆ ਤੇ ਉਸ ਤੋਂ ਬਾਅਦ 'ਚ ਅਸੀਂ ਕੁਛ ਸਿੰਘਾਂ ਨੂੰ ਭੇਜਿਆ ਸੀ ਚੋਣ ਕਮਿਸ਼ਨ ਕੋਲ ਤੇ ਉਹਨਾਂ ਨੇ ਡੇਢ ਮਹੀਨੇ ਦਾ ਸਮਾਂ ਹੋਰ ਵਧਾਇਆ। ਤੇ ਅਸੀਂ ਹੁਣ ਇਸ ਇਹ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ, ਬੇਨਤੀ ਕਰਨ ਵਾਸਤੇ ਆਏ ਹਾਂ ਕਿ ਤੁਸੀਂ ਇਸ ਥੋੜ੍ਹੀ ਜਿਹੀ ਆਪਣੀ ਜ਼ਿੰਮੇਵਾਰੀ ਸਮਝੋ ਔਰ ਇਹਦੇ 'ਚ ਤੁਸੀਂ ਵੱਧ ਚੜ੍ਹ ਕੇ ਆਪਣੀ ਸੇਵਾ 'ਚ ਹਿੱਸਾ ਲਓ ਤੇ ਘਰ ਘਰ ਜਾ ਕੇ ਜਿਹੜਾ ਵੀ ਯੋਗ ਵਿਅਕਤੀ ਜਿਹਦੀ ਵੋਟ ਬਣਨੀ ਚਾਹੀਦੀ ਹੈ ਉਹਦੀ ਵੋਟ ਬਣਾਈ ਜਾਵੇ। ਤੇ ਉਹ ਜਿਹੜਾ ਕਿ ਸਾਡਾ ਕੌਮੀ ਫਰਜ਼ ਆ, ਕੌਮੀ ਭਵਿੱਖ ਦੀ ਇਹ ਜਿਹੜੀ ਸਾਡੀ ਵਾਸਤੇ ਪਹਿਲੀ ਗੱਲ ਤੇ ਬਹੁਤ ਚਿਰ ਬਾਅਦ ਇਲੈਕਸ਼ਨ ਹੋ ਰਹੀ ਹੈ ਤੇ ਉਦੋਂ ਅਸੀਂ ਸਾਰੇ ਜਣੇ ਉਹ 'ਚ ਆਪਣਾ ਹਿੱਸਾ ਪਾ ਸਕੀਏ।
ਜਿਹੜੀ ਆਪਣੀ ਕਾਨਫਰੰਸ ਹੈ ਰੱਖੜ ਪੁੰਨਿਆ ਤੇ ਹੋ ਰਹੀ ਹੈ ਜੀ?
ਹਾਂਜੀ, ਰੱਖੜ ਪੁੰਨਿਆ।
ਇਸ ਵਿੱਚ ਕੀ ਕੀ ਤੁਹਾਡਾ ਮੇਨ ਹੈਗਾ ਜਿਹੜਾ ਆਵਾਜ਼ ਉਠਾਉਂਦੇ?
ਨਹੀਂ, ਇਹਦੇ 'ਚ ਜੋ ਵੀ ਸਾਡੀ ਕੌਮ ਨਾਲ ਬੇਇਨਸਾਫੀਆਂ ਹੋ ਰਹੀਆਂ, ਨਸ਼ਿਆਂ ਦਾ ਮੁੱਦਾ, ਕੋਈ ਵੀ ਸਰਕਾਰ ਜਿਹੜੀ ਕਿਸੇ ਵੀ ਜਿਹੜੇ ਮੁੱਦਿਆਂ ਤੇ ਸਰਕਾਰਾਂ ਬਣੀਆਂ ਉਹਨਾਂ ਨੂੰ ਉਹਨਾਂ ਨੇ ਵਿਸਾਰ ਦਿੱਤਾ। ਸਾਨੂੰ ਕਿਤੇ ਵੀ ਕੋਈ ਇਨਸਾਫ ਦੀ, ਅਸੀਂ ਹੁਣ ਸਾਰੇ ਪੰਥ ਦੇ ਸੰਗਤਾਂ ਦੇ ਅੱਗੇ ਇਹ ਬੇਨਤੀ ਲੈ ਕੇ ਆਏ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੋਈ ਵਿਚਾਰ ਕਰੀਏ ਕਿ ਸਾਨੂੰ ਅੱਗੇ ਕੌਮ ਨੂੰ ਇਨਸਾਫ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਕਿਹੜੀ ਰਣਨੀਤੀ ਅਪਣਾਉਣੀ ਚਾਹੀਦੀ, ਕਿਸ ਦਾ ਸੰਘਰਸ਼ ਕਰਨਾ ਚਾਹੀਦਾ, ਉਹਦੇ ਵਾਸਤੇ ਅਸੀਂ ਉਹ ਜੋ ਉੱਨੀ ਤਰੀਕ ਦੀ ਰੱਖੀ, ਉਹਦੇ 'ਚ ਅਸੀਂ ਇਹ ਉਹਦੇ ਆਉਣ ਵਾਲੇ ਸਮੇਂ ਲਈ ਜੋ ਕੋਈ ਰੂਪ ਰੇਖਾ ਤੈਅ ਕਰਾਂਗੇ।
ਅੱਜ ਰਿਟ ਖਾਰਜ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਅੰਮ੍ਰਿਤਪਾਲ ਦੀ ਜੋ ਪਾਈ ਗਈ ਸੀ?
ਉਹ ਤੇ ਜੀ ਵੈਸੇ ਵੀ ਤੁਹਾਨੂੰ ਲੱਗਦਾ ਸੀ ਕਿ ਜਿਹੜਾ ਬੰਦਾ ਰਿਟ ਪਾ ਰਿਹਾ ਉਹਦੇ ਪੱਲੇ ਤੇ ਕੁਛ ਨਹੀਂ ਸੀਗਾ, ਉਹ ਤੇ ਐਵੇਂ ਇੱਕ ਨਾ ਆਪਣੇ ਪਬਲਿਸਿਟੀ ਚਾਹੁੰਦਾ ਸੀ ਹੈਂ, ਤੇ ਇਹੋ ਜਿਹੀਆਂ ਗੱਲਾਂ ਕਰਕੇ ਮੇਰਾ ਖਿਆਲ ਉਹ ਆਪਣਾ ਵੀ ਸਮਾਂ ਖਰਾਬ ਕਰ ਰਿਹਾ, ਕੋਰਟ ਦਾ ਵੀ ਸਮਾਂ ਖਰਾਬ ਕਰ ਰਿਹਾ ਸੀ। ਤੇ ਕੋਰਟ ਦਾ ਬਹੁਤ ਵਧੀਆ, ਕੋਰਟ ਨੇ ਸਹੀ ਡਿਸੀਜਨ ਲਿਆ, ਫੈਸਲਾ ਕੀਤਾ ਬਹੁਤ।
ਇੱਕ ਗਿੱਦੜਬਾਹਾ ਦੀ ਚੁਣੀ ਜਿਮਨੀ ਚੋਣ ਦੇ ਵਿੱਚ ਅ, ਬਾਜੇ ਪ੍ਰਧਾਨ ਪ੍ਰਧਾਨ ਮੰਤਰੀ ਬਾਜੇਕੇ ਚੋਣ ਦੇ ਲੜਨ ਲਈ ਕਹਿ ਰਹੇ ਆ, ਕਿ ਇਹਨਾਂ ਦਾ ਸਮਰਥਨ ਕੀਤਾ?
ਬਾਜੂ
ਨਹੀਂ, ਅਸੀਂ ਅਜੇ ਫਿਲਹਾਲ ਚੋਣ ਦੇ ਬਾਰੇ 'ਚ ਵੀ ਸਮਾਂ ਆਉਣ ਤੇ ਫੈਸਲਾ ਕਰਾਂਗੇ, ਤੇ ਦੂਸਰਾ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਧਿਰਾਂ ਇਕੱਠੀਆਂ ਹੋ ਕੇ ਕੋਈ ਸਾਂਝਾ ਉਮੀਦਵਾਰ ਜਿਹੜਾ ਹੋਵੇ ਉਹ ਉਹ 'ਤੇ ਹੀ ਅਸੀਂ ਸਾਰੇ ਜਣੇ ਇਹ ਦਈਏ, ਤੇ ਤਾਂ ਕਰਕੇ ਅਸੀਂ ਕਾਮਯਾਬ ਹੋ ਸਕਦੇ ਹਾਂ। ਕਿ ਜੇ ਅਸੀਂ ਇਕੱਲੇ ਕਰੇ ਆਪੋ ਆਪਣੀ ਮਰਜ਼ੀ ਨਾਲ ਉਮੀਦਵਾਰ ਉਤਾਰਨ ਲੱਗ ਪਏ ਤੇ ਮੇਰਾ ਖਿਆਲ ਹੈ ਕਿ ਉਹ ਕੌਮ ਲਈ ਨੁਕਸਾਨਦੇਹ ਆ। ਅਸੀਂ ਪੂਰੀ ਕੌਮ ਨੂੰ ਇਕੱਠਾ ਵੇਖਣਾ ਚਾਹੁੰਦੇ ਹਾਂ।
ਜਿਸ ਤਰ੍ਹਾਂ ਕਿ ਅਕਾਲੀ ਦਲ ਵੱਲੋਂ ਕਿਹਾ ਗਿਆ, ਹੁਣ ਕਿਹਾ ਜਾ ਰਿਹਾ ਸੀ ਕਿ ਵੀ ਅਸੀਂ ਅੰਮ੍ਰਿਤਪਾਲ ਦਾ ਸਮਰਥਨ ਕਰਾਂਗੇ, ਬਾਬਾ ਬਲਟੋਹ ਸਿੰਘ ਨੂੰ ਮੰਨੇ ਸੀ। ਹੁਣ ਜਿਮਨੀ ਚੋਣ ਆ ਰਹੀ ਹੈ, ਕਿ ਅਕਾਲੀ ਦਲ ਦਾ ਤੁਸੀਂ ਸਮਰਥਨ ਕਰੋਗੇ ਜਾਂ ਬਾਕੀ?
ਨਹੀਂ, ਮੇਰਾ ਖਿਆਲ ਹੈ ਕਿ ਹੁਣ ਅਕਾਲੀ ਦਲ ਦੀ ਜਿਹੜੀ ਸਥਿਤੀ ਜਿੱਥੇ ਪਹੁੰਚ ਗਿਆ ਨਾ, ਉੱਥੇ ਸਮਰਥਨ ਕਰਨ ਦਾ ਮਤਲਬ ਨਹੀਂ, ਉਹਨਾਂ ਨੂੰ ਲੋਕਾਂ ਨੇ ਬਹੁਤ ਇਹ ਨਕਾਰ ਦਿੱਤਾ ਹੋਇਆ। ਇਸ ਕਰਕੇ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਇਸ ਚੀਜ਼ ਤੋਂ ਕੌਮ ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਆਪਣੀਆਂ ਪ੍ਰਧਾਨਗੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਲਾਂਭੇ ਹੋ ਕੇ ਤੇ ਆਉਣ ਨੌਜਵਾਨਾਂ ਨੂੰ ਜਾਂ ਚੰਗੇ ਲੋਕਾਂ ਨੂੰ ਉਹਦੀ ਅਗਵਾਈ ਦਿਓ ਸੌਂਪਣੀ ਚਾਹੀਦੀ ਹੈ ਕਿ ਤਾਂ ਕਿ ਜੋ ਆਉਣ ਵਾਲੇ ਭਵਿੱਖ ਲਈ ਸਾਡੀ ਕੌਮ ਨੂੰ ਕੋਈ ਸਹੀ ਸੇਧ ਮਿਲ ਸਕੇ। ਤੇ ਜੇ ਇਹੋ ਹੀ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ, ਹੁਣ ਦੋ ਧੜੇ ਹੋ ਗਏ, ਉਹ ਤੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਈ ਜਾ ਰਹੇ ਆ, ਤੇ ਮੇਰਾ ਖਿਆਲ ਕੌਮ 'ਚ ਪਹਿਲਾਂ ਹੀ ਬੜੀ ਨਿਰਾਸ਼ਤਾ ਹੈ, ਤੇ ਇਸ ਕਰਕੇ ਮੇਰਾ ਖਿਆਲ ਕਿ ਹੁਣ ਅਕਾਲੀ ਦਲ ਨੂੰ ਤੇ ਖੁਦ ਹੀ ਸੋਚਣਾ ਚਾਹੀਦਾ ਉਹਨਾਂ ਨੂੰ।
ਅੱਜ ਜਿਹੜੀ ਅੱਜ ਹੋਈ, ਉਸ ਤੋਂ ਬਾਅਦ ਕੋਈ ਅੰਮ੍ਰਿਤਪਾਲ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਹੋਈ?
ਨਹੀਂ, ਅੰਮ੍ਰਿਤਪਾਲ ਨਾਲ ਤੇ ਜੋ ਅਸੀਂ ਪੰਜ ਤਰੀਕ ਨੂੰ ਜਦੋਂ ਉਹਨਾਂ ਸਹੁੰ ਚੁੱਕਣ ਆਏ ਸੀ ਉਦੋਂ ਮਿਲੇ ਸੀ, ਮੁਲਾਕਾਤ ਤੇ ਉਦੋਂ ਹੋਈ, ਲੇਕਿਨ ਫੋਨ ਤੇ ਉਹਨਾਂ ਦੀ ਗੱਲ ਹਫ਼ਤੇ 'ਚ ਇੱਕ ਅੱਧੀ ਵਾਰ ਹੋ ਜਾਂਦੀ ਹੈ। ਤੇ ਠੀਕ ਹੈ, ਚੜ੍ਹਦੀ ਕਲਾ 'ਚ ਉਹਨਾਂ ਨੇ ਆਪਣੇ ਕੌਮ ਨੂੰ ਇਹੋ ਹੀ ਹੈ ਕਿ ਉਹਨਾਂ ਦੀ ਵੀ ਅਪੀਲ ਹੈ ਕਿ ਸਾਰੇ ਜਣੇ ਇਕੱਠੇ ਹੋਣ ਤੇ ਇਕੱਠੇ ਹੋ ਕੇ ਹੀ ਜੋ ਸਾਡੀ ਕੌਮ ਨਾਲ ਧੱਕਾ ਹੋ ਰਿਹਾ ਜਾਂ ਸਾਡੇ ਪੰਜਾਬ ਦੇ ਹੱਕ ਲੁੱਟੇ ਜਾ ਰਹੇ ਆ, ਉਹ ਉਹਨਾਂ ਨੂੰ ਅਸੀਂ ਤਾਂ ਹੀ ਬਚਾ ਸਕਦੇ ਹਾਂ ਕਿ ਜੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਲੜਾਈ ਲੜਾਂਗੇ।
ਤੁਹਾਨੂੰ ਕੀ ਲੱਗਦਾ, ਕਿਉਂ ਨਹੀਂ ਇਕੱਠੇ ਹੁੰਦੇ ਜਿਹੜੇ ਕਹਿ ਰਹੇ ਹੋ?
ਇਹ ਮੇਰਾ ਖਿਆਲ ਹੈ ਕਿ ਸਾਡੇ 'ਚ ਜਿਹੜਾ ਨਾ ਇਹ ਨਿੱਜਵਾਦ ਜ਼ਿਆਦਾ ਭਰੂ ਹੋ ਗਿਆ। ਅਸੀਂ ਕੌਮਵਾਦ ਜਾਂ ਆਪਣੇ ਪੰਜਾਬ ਨੂੰ ਜਾਂ ਆਪਣੇ ਧਰਮ ਨੂੰ ਛੱਡ ਕੇ ਤੇ ਆਪਾਂ ਆਪਣੇ ਪਰਿਵਾਰ ਪਿੱਛੇ ਜ਼ਿਆਦਾ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੂੰ ਉੱਪਰ ਚੁੱਕਣ ਦੀ, ਤੇ ਇਹ ਮੇਰਾ ਖਿਆਲ ਹੈ ਕਿ ਸਾਡੇ ਲਈ ਬਹੁਤ ਘਾਤਕ ਆ। ਆਪਣੀਆਂ ਚੌਧਰਾਂ ਲੀਡਰੀ ਵਾਸਤੇ ਅਸੀਂ ਆਪਣੇ ਪਰਿਵਾਰਾਂ ਦੇ ਜਿਹੜੇ ਬੱਚੇ ਆ, ਜਿਹੜੇ ਨਹੀਂ ਵੀ ਯੋਗ, ਉਹਨਾਂ ਨੂੰ ਵੀ ਅਸੀਂ ਬਦੋ ਬਦੀ ਬਿਠਾਉਣਾ ਚਾਹ ਰਹੇ ਹਾਂ ਕਿ ਯੋਗ ਲੀਡਰਾਂ ਨੂੰ ਅਸੀਂ ਅੱਗੇ ਨਹੀਂ ਆਉਣ ਦੇ ਰਹੇ। ਇਹ ਸਾਡੀ ਕੌਮ ਦੀ ਤਰਾਸ਼ਦੀ ਆ, ਤੇ ਅਸੀਂ ਇਹੀ ਇਹੀ ਚਾਹ ਰਹੇ ਹਾਂ ਕਿ ਜਿਹੜੇ ਯੋਗ ਬੰਦਿਆਂ ਦੇ ਹੱਥ ਉਹਨਾਂ ਦੀ ਵਾਗਡੋਰ ਹੋਵੇ ਕੌਮ ਦੀ, ਤੇ ਉਹ ਇਹੋ ਜਿਹੀ ਮੰਝ ਧਾਰ ਚੋਂ ਨਿਕਲ ਸਕਦੇ।